ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵੀਡੀਓ ਵਿਖਾਲਣ ਲੱਗੇ ਹਾਂ ਫੇਰ ਆਪਣੇ ਘਰੋਂ, ਤੇ ਝੋਟੀਆਂ ਆਪਣੇ ਕੋਲ ਟੌਪ ਕਲਾਸ, ਬਹੁਤ ਚੰਗੀਆਂ ਚੰਗੀਆਂ ਝੋਟੀਆਂ ਵਾ, ਦੋ ਦੋ ਦੰਦ ਤੇ ਚੰਗੇ ਦੁੱਧ ਵਾਲੀਆਂ ਤੇ ਚੰਗੇ ਰਿਕਾਰਡ ਵਾਲੀਆਂ। ਕਰੋ ਜੀ ਚੈੱਕ ਤੇ ਕਰਦੇ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਤੇ ਸਾਰੀ ਵੀਡੀਓ ਸ਼ੇਅਰ ਕਰਦੇ ਹਾਂ, ਤੇ ਵੇਖਿਓ ਜੀ, ਕਰਿਓ ਜੀ ਚੈੱਕ, ਫੁੱਲ ਤਸੱਲੀ ਕਰਕੇ ਖੜੋ। ਤੇ ਚੰਗੇ ਰਿਕਾਰਡ ਵਾਲੀਆਂ ਤੇ ਚੰਗੀਆਂ ਝੋਟੀਆਂ ਵਾ। ਹੋਰ ਵੀ ਤੁਹਾਨੂੰ ਮਰਵਾ ਦਿੰਦੇ ਨਿਗਾਹ, ਜਦੋਂ ਮਰਜ਼ੀ ਸੰਪਰਕ ਕਰੋ। ਲਗਭਗ ਸੱਤ ਅੱਠ ਝੋਟੀਆਂ ਆਪਣੇ ਕੋਲ ਹਰ ਟਾਈਮ ਤੇ ਹੀ ਹੁੰਦੀਆਂ ਜੀ। ਆਹ ਵੇਖੋ ਜੀ, ਬਾਕੀ ਕਰਦੇ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ। ਤੇ ਹੋਰ ਭਲਵਾਨ ਸਾਹਿਬ,
ਵਧੀਆ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਹੋਰ ਵੀਰ ਜੀ ਵਧੀਆ, ਮਿਹਰਾਂ ਦਾਤੇ ਦੀਆਂ।
ਬਹੁਤ ਵਧੀਆ, ਮੇਰਾ ਜੀ ਮੇਰਾ।
ਤੇ ਵਧੀਆ ਹੋਈ ਯਾਤਰਾ ਵੀਰ ਜੀ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਜੀ।
ਤੇ ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਵੀਰ ਜੀ।
ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਤੇ ਬਾਕੀ ਭਲਵਾਨ ਸਾਹਿਬ, ਮਾਲ ਅੱਗੇ ਵੀ ਪਾਉਂਦੇ ਆ, ਮਾਲ ਬਹੁਤ ਵਧੀਆ, ਨਾਲੋਂ ਨਾਲ ਸੇਲ ਹੋਈ ਜਾਂਦਾ, ਚੰਗਾ ਮਾਲ ਆ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਜਿਹੜੇ ਵੀ ਵੀਰ ਨੇ ਲੈਣਾ ਸੰਪਰਕ ਕਰਦੇ। ਤੇ ਦੋ ਦੰਦ ਕੱਟੀ ਆ ਰੀਜਨਲ।
ਹਾਂਜੀ ਹਾਂਜੀ ਵੀਰ ਠੀਕ ਠੀਕ ਹੈ ਵੀਰ ਜੀ।
ਤੇ ਵੇਖੋ ਸਿੰਗ, ਕੁਆਲਿਟੀ ਕੱਟੀ ਦੀ ਵਿਖਾ ਲਓ।
ਸਿੰਗ ਵੇਖੋ ਵੀਰ ਜੀ, ਨਿੱਘਾ ਨਿੱਘਾ।
ਰੀਜਨਲ ਦੋ ਦੰਦ ਤੇ ਗਿਆਰਾਂ ਕਿਲੋ ਦੁੱਧ ਠੰਡਾ।
ਓਰੀਜਨਲ ਦੋ ਦੰਦ।
ਭਲਵਾਨ ਖੋਲੋ ਜੀ,
ਠੀਕ ਹੈ ਵੀਰ ਜੀ। ਗਿਆਰਾਂ ਕਿਲੋ ਦੁੱਧ ਠੰਡਾ ਤਾਂ ਓਰੀਜਨਲ ਦੋ ਦੰਦ ਵੀਰ ਜੀ।
ਵੇਖੋ ਥਣ,
ਤੇ ਥਣ ਲੇਵਾ ਵੇਖੋ ਵੀਰ ਜੀ, ਨਿੱਘਾ ਨਿੱਘਾ ਸਿੰਗੀ ਵੇਖੋ ਵੀਰ ਜੀ, ਪੂਰੀ ਫੁੱਲ ਵੱਡੀ ਕੱਟੀ ਹੈ ਜੀ।
ਕੱਟੀ ਕੱਟੀ ਆ, ਫੁੱਲ ਵੱਡੀ ਕੱਟੀ ਆ। ਵੇਖੋ, ਕਰੋ ਚੈੱਕ ਜੀ,
ਵੇਖੋ ਜੀ ਵੀਰ ਜੀ,
ਵਿਖਾਓ ਜੀ ਕੱਟੀ। ਮੰਗਲੂ ਜੀ, ਹੌਲੀ ਹੌਲੀ ਏਦਾਂ ਨਾ ਕਰੋ, ਪਿਆਰ ਨਾਲ ਤੋਰੋ, ਪਿਆਰ ਨਾਲ।
ਉਹ ਡਰਦੀ ਆ।
ਨਹੀਂ ਡਰਦੀ, ਕੁਝ ਨਹੀਂ ਕਰਦੀ ਉਹ।
ਹੋ ਦਿਆਂ।
ਵੇਖੋ ਜੀ ਭਲਵਾਨ ਸਾਹਿਬ, ਕਰਾ ਦਿਓ ਚੈੱਕ।
ਚਲੋ ਜੀ,
ਸਿੰਗ ਸੁੰਗ ਵਿਖਾ ਦਿਓ, ਬੱਚਾ ਜੇ ਦਾ ਉਹ ਸਭ ਤੋਂ ਅਗਲਾ, ਉਹ ਸਭ ਤੋਂ ਅਗਲਾ ਕੱਟਾ।
ਉਹ ਨੁੱਕਰੇ ਬੱਜਾ।
ਆ ਜੀ ਵੀਰ ਜੀ, ਇਹਦਾ ਕੱਟਾ ਆ ਗਿਆ।
ਤੇ ਵਿਖਾ ਦਿਓ ਫੇਰ ਹੁਣ ਮਗਰ ਨਿਗਾਹ ਮਰਵਾਓ।
ਵੇਖੋ ਵੀਰ ਜੀ,
ਕਰਾਓ ਜੀ ਚੈੱਕ।
ਹਾਂ ਖਿੱਚ,
ਨਾ ਮੰਗਲੂ ਜੀ, ਪਿਆਰ।
ਪੂਰੀ ਫੁੱਲ ਵੱਡੀ ਕੱਟੀ ਹੈ ਜੀ।
ਵੇਖੋ ਜੀ, ਕਰੋ ਚੈੱਕ ਜੀ ਭਲਵਾਨ ਸਾਹਿਬ, ਕਰਾਓ ਜੀ ਚੈੱਕ, ਲੇਵਾ ਲੂਵਾ ਚੈੱਕ ਕਰਾ ਦਿਓ। ਫੁੱਲ ਕੁਆਲਿਟੀ ਕੱਟੀ ਦੀ।
ਵੇਖੋ ਵੀਰ ਜੀ, ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵੇ ਵਾਂਗ ਲੱਗਾ ਤੇ ਪੂਰੀ ਫੁੱਲ ਵੱਡੀ ਕੱਟੀ ਆ ਜੀ। ਟੌਪ ਦਾ ਨਗੀਨਾ ਵੀਰ ਜੀ, ਵੇਖੋ ਜੀ,
ਤੋਰ ਦੋ ਜੀ। ਵੇਖੋ ਜੀ, ਹੈਗਾ ਕਿ ਨਹੀਂ ਕੋਈ ਸਾਵੇਂ ਡੰਗ ਤੇ ਲੇਵਾ ਵਾ, ਕੋਈ ਟਾਈਮ ਨਹੀਂ ਲੱਗਾ।
ਵੇਖੋ ਜੀ ਥਣ ਲੈ। ਮੈਂ ਕਿਹਾ ਵੀਰ ਜੀ ਬਿਲਕੁਲ ਬਿਲਕੁਲ ਸਹੀ ਗੱਲ ਵੀਰ ਜੀ।
ਵੇਖੋ ਫੇਰ
ਵੇਖੋ ਵੀਰ ਜੀ, ਨਿੱਘਾ ਨਿੱਘਾ ਸਿੰਗ।
ਨਾੜਾਂ ਨੂੜਾਂ, ਬਹੁਤ ਚੰਗੀ ਕੱਟੀ ਦੀ ਕੁਆਲਿਟੀ ਆ।
ਹਾਂਜੀ,
ਵੇਖੋ ਜੀ, ਵੇਖੋ, ਵਿਖਾਓ ਲੋ ਲੇਵਾ ਹੁਣ।
ਠੀਕ ਹੈ ਜੀ।
ਠੀਕ ਹੈ ਵੀਰ ਜੀ। ਤੇ ਵੀਰ ਜੀ ਇਹ ਕੀ ਰੇਟ ਆ ਜੀ?
ਰੇਟ ਛੋਟਾ ਜਿਹਾ ਕਰਾਂਗੇ ਜੀ, ਰੇਟ ਨਹੀਂ ਵੱਡਾ।
ਕਰਨਾ ਹੀ ਉੜਦੀ ਜਾਣ ਵਾਲਾ ਕੰਮ।
ਇੱਕ ਤੀਹ।
ਹਾਂਜੀ।
ਤੇ ਮੰਗਲੂ ਜੀ, ਕਿੰਨੀ ਛੋਟ ਕਰ ਦਈਏ ਵਿੱਚੋਂ?
ਮੈਂ ਕੁਛ ਨਹੀਂ ਛੋਟ ਕਰਨੀ, ਕਰੀ ਜਾਓ ਤੁਸੀਂ।
ਦੋ ਛੱਡ ਦਈਏ।
ਠੀਕ ਆ।
ਕਿੰਨੇ ਦੀ ਹੋ ਗਈ?
ਅਠਾਈ ਦੀ।
ਹਾਂਜੀ,
ਇਹ ਤੇ ਦੋ ਹੋਰ ਛੱਡ ਦਈਏ।
ਪੰਜੀ ਦੀ ਜਾਣ ਦੋ।
ਪੰਜੀ ਦੀ ਜਾਣ ਦੋ।
ਇੱਕ ਪੱਚੀ ਦੀ ਵੀਰ ਜੀ।
ਜਮਾਂ ਜਾਇਜ਼ ਆ ਨਾ?
ਬਿਲਕੁਲ ਜਾਇਜ਼, ਗਿਆਰਾਂ ਕਿਲੋ ਦੁੱਧ ਤਿਆਰ, ਮਗਰ ਕੱਟਾ ਗਿਆ।
ਕੋਈ ਚਾਰ ਟਾਈਮ ਝੋਲੇ।
ਚਾਰ ਟਾਈਮ ਚੋਈ ਕਰੇ, ਆਪਣੀ ਤਸੱਲੀ ਕਰੇ।
ਹਾਂਜੀ। ਤੇ ਦੋ ਦੰਦ ਕੱਟੀ ਥੱਲੇ, ਗਿਆਰਾਂ ਕਿਲੋ ਦੁੱਧ ਕਹਿ ਦਈਦਾ।
ਠੀਕ ਹੈ ਜੀ। ਕਹਿ ਦਈਦਾ।
ਤੇਲ ਖਰਚਾ ਸਾਡਾ ਜੇ, ਅਸੀਂ ਬਾਰ-ਬਾਰ ਕਹਿੰਦੇ ਚੋ ਕੇ ਖੜੋ।
ਚੋ ਕੇ ਖੜੋ।
ਜੇ ਕੋਈ ਆਨਲਾਈਨ ਖੜੂਗਾ, ਉਹਦੀ ਗਾਰੰਟੀ ਸਾਡੀ ਆ।
ਸਾਡੀ ਹੋ, ਸਹੀ ਗੱਲ।
ਠੀਕ ਆ, ਬਹੁਤ ਚੰਗੀ ਕੱਟੀ ਆ, ਫੁੱਲ ਕੁਆਲਿਟੀ।
ਠੀਕ ਹੈ ਵੀਰ, ਠੀਕ ਹੈ ਜੀ।
ਬਾਕੀ ਨਵਾਲੀਆਂ ਧਵਾਲੀਆਂ ਨਹੀਂ ਜਾਂਦੀਆਂ, ਮੌਸਮ ਹੀ ਉਹੋ ਜਿਹਾ।
ਮੌਸਮ, ਹਾਂਜੀ ਹਾਂਜੀ ਹਾਂਜੀ।
ਇਹ ਕੱਟੀ ਆ ਗਈ ਫੇਰ ਦੋ ਦੰਦ।
ਠੀਕ ਹੈ।
ਖੋਲੋ ਜੀ, ਮਗਰ ਇਹਦੇ ਕੱਟਾ। ਇਹਦੇ ਕੋਲ ਦੁੱਧ ਜੇ ਦਸ ਕਿਲੋ। ਤੇ ਇਹਦੀ ਕੀਮਤ ਜਿਹੜੀ ਆ, ਇਹਦੀ ਵੀ ਕੀਮਤ ਜਾਇਜ਼ ਹੀ ਕਰਾਂਗੇ। ਵੱਡੀ ਝੋਟੀ ਤੇ ਓਰੀਜਨਲ ਦੋ ਦੰਦ ਤੇ ਕੱਦ ਕਾਠ, ਕੱਟੀ ਵੇਖ ਲਓ ਤੁਸੀਂ ਕਿੱਦਾਂ ਦੀ ਆ।
ਫੁੱਲ ਵੱਡੀ ਕੱਟੀ ਆ ਜੀ।
ਵੇਖੋ ਜੀ ਸਿੰਗ,
ਵੇਖੋ ਸਿੰਗ ਦੀ ਕੁਆਲਿਟੀ ਵੀਰ ਜੀ।
ਵੱਡੀ ਝੋਟੀ ਜੇ, ਜੈਡ ਬਲੈਕ, ਇੱਕ ਰੰਗ ਕਾਲੀ, ਥਣ ਲੇਵਾ ਵਿਖਾ ਲਓ।
ਜੈਡ ਬਲੈਕ। ਵੇਖੋ ਵੀਰ ਜੀ, ਤੋਰਾ ਵੇਖੋ, ਤੁਰਦੀ ਕਿ ਭਲਵਾਨਾਂ ਦੀ ਭੈਣ ਵਾਂਗੂ। ਤੇ ਥਣ ਥਣ ਲੇਵਾ ਵੇਖੋ, ਨੋਕ ਵਾਲਾ ਥਣ ਲੱਗਾ ਵੀਰ ਜੀ।
ਮੈਂ ਆਖਿਆ ਇਹ ਭਲਵਾਨ ਜੀ ਗੱਲ ਕੁਛ।
ਤੇ ਮਗਰ ਇਹਦੇ ਵੀਰ ਜੀ ਕੱਟਾ, ਕੱਟਾ ਆ ਗਿਆ ਮਗਰ।
ਕੱਟਾ ਕੱਟਾ ਜੀ ਮਗਰ।
ਠੀਕ ਹੈ। ਕਿਹੜਾ ਕੇ ਵੀਰ ਜੀ ਉਹ ਆ ਜਰਾ।
ਹਾਂਜੀ, ਆ ਜੀ ਝੋਟੀ ਵਿਖਾ ਦਿਓ, ਉਧਰ ਹੋ ਗਏ ਝੋਟੀ ਲਾਗੇ ਹੋ ਜਾਓ ਭਲਵਾਨ ਸਾਹਿਬ। ਨਾ ਨਾ ਮੰਗਲੂ ਜੀ, ਤੋਰੋ ਤੋਰੋ ਤੋਰੋ।
ਵੇਖੋ ਵੀਰ ਜੀ, ਨੋਕ
ਤੋਰਾਂ ਕੇ ਖਲਾਰਾ।
ਨਹੀਂ, ਤੋਰੋ ਤੋਰੋ।
ਵਾਲਾ ਥਣ।
ਝੋਟੀਆਂ ਦੀ ਭਲਵਾਨ ਸਾਹਿਬ ਬਹੁਤ ਚੰਗੀ ਕੁਆਲਿਟੀ ਆ, ਝੋਟੀਆਂ ਬਹੁਤ ਚੰਗੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਰੇਟ ਇਹਦਾ ਵੀ ਇੱਕ ਤੀਹ ਜੇ, ਵੇਖੋ ਲੇਵਾ।
ਠੀਕ ਹੈ।
ਤੇ ਰੇਟ ਦੇ ਦਈਏ ਇਹ ਵੀ ਜਾਇਜ਼ ਕੀਮਤ ਤੇ,
ਉੜਦੀਆਂ ਜਾਣ ਵਾਲੇ ਕੰਮ। ਦੋ ਛੱਡ ਦੀ।
ਇਹ ਵੀ ਪੱਚੀ ਦੀ ਜੀ, ਪੱਚੀ ਦੀ, ਜਿਹੜੀ ਕੋਈ ਮਰਜ਼ੀ ਲਾ ਲੇ, ਪੱਚੀ ਦੇ ਪੱਚੀ ਦੀਆਂ।
ਹਾਂਜੀ, ਪੱਚੀ ਦੀ। ਢਾਈ ਲੱਖ ਦਾ ਜੋੜਾ,
ਠੀਕ ਆ ਜੀ।
ਢਾਈ ਦਾ ਜੋੜਾ।
ਤੇ ਹੁਣ ਆਓ ਝੋਟੀ ਜੀ, ਇਹ ਤੁਹਾਨੂੰ ਆਹ ਝੋਟੀ ਵਿਖਾ ਲਈਏ ਆਪਾਂ। ਆਹ ਜਿਹੜੀ ਇਹ ਉੱਚੇ ਬੱਚੇ 'ਚ ਜੇ, ਇਹ ਝੋਟੀ ਹਿਸਾਰ ਤੋਂ ਬੰਦਿਆਂ ਲਿਆਂਦੀ ਸੀ।
ਅੱਛਾ ਜੀ।
ਆਹ ਕੱਟਾ ਜੇ ਮਗਰ ਵਿਖਾ ਦੇ, ਕੋਈ ਪੰਜਾਂ ਦਾ ਲਾ ਲੇ, ਚਵਾਂ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਢਾਈਆਂ ਦਾ ਲਾ ਲੇ, ਸਾਨੂੰ ਨਹੀਂ ਪਤਾ ਕਿੰਨੇ ਚਿਰ ਦਾ,
ਠੀਕ
ਦੋਵਾਂ ਦਾ ਲਾ ਲੈ ਪਏ ਕੋਈ।
ਜਿੰਨੇ ਦਾ ਤੇਰੇ ਸਾਹਮਣੇ ਆ ਤੁਹਾਡੇ ਜੀ। ਤੇ ਚਾਰ ਦੰਦ ਝੋਟੀ ਜੇ, ਤੇ ਦੁੱਧ ਹੈਗਾ ਜੇ ਇਹਦੇ ਕੋਲ ਅੱਠ ਕਿਲੋ।
ਠੀਕ। ਅੱਠ ਕਿਲੋ ਦੁੱਧ।
ਹਾਂਜੀ, ਖੋਲੋ ਭਲਵਾਨ ਸਾਹਿਬ।
ਹਿਸਾਰ ਤੋਂ ਆਈ ਹੈ ਝੋਟੀ।
ਹਰਿਆਣੇ ਦੀ ਝੋਟੀ ਜੇ, ਚਾਰ ਦੰਦ ਜੇ, ਪਹਿਲਾ ਸੂਆ ਜੇ, ਇੱਕੀ ਤਰੀਕ ਦੀ ਗਾਂ ਬਣੀ ਵੀ ਜੇ।
ਇੱਕੀ ਤਰੀਕ, ਇੱਕੀ ਦਸੰਬਰ ਦੀ।
ਉਹ ਕਿਸਮਤ ਤੁਹਾਡੀ।
ਹਾਂਜੀ ਹਾਂਜੀ।
ਵੇਖੋ ਲੇਵਾ,
ਵੇਖੋ ਵੀਰ ਜੀ ਲੇਵਾ।
ਉਹਨਾਂ ਦੇ ਨਾ ਥੋੜੇ ਜਿਹੇ ਬੰਦੇ ਜਾਣ ਕਰਕੇ ਨਾ ਝੋਟੀ ਜਿਹੜੀ ਆ ਸੇਲ ਕਰਨੀ ਪੈਣ ਡਈ ਆ।
ਹਾਂਜੀ ਹਾਂਜੀ।
ਵੇਖੋ ਲੇਵਾ ਲੂਆ, ਥਣ ਦੀ ਕੁਆਲਿਟੀ ਕਿੱਡੀ ਚੰਗੀ ਆ।
ਵੇਖੋ ਥਣ ਲੇਵਾ ਵੇਖੋ ਵੀਰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਫੇਸ ਕੁਆਲਿਟੀ ਦਿਖਾ ਦਿਓ ਭਲਵਾਨ ਜੀ ਕਰਮਾਂ ਵਾਲੀ ਦੀ।
ਲਓ ਜੀ, ਵੇਖੋ ਜੀ।
ਮੇਰੀ ਨਹੀਂ, ਮੱਝ ਦੀ ਕਿਹਾ ਮੈਂ।
ਹਾਂ, ਤੁਹਾਡੀ ਵੀ ਨਾਲ ਹੀ ਆਈ।
ਵੇਖੋ ਜੀ, ਕੱਟੀ ਚੰਗੀ ਆ।
ਮੈਂ ਕਿਹਾ ਵੀਰ ਜੀ ਟੌਪ ਦਾ ਨਹੀਂ ਕਿੰਨਾ, ਨਾਲੇ ਇੱਥੇ ਇਹ ਅੱਡੇ ਤੇ ਮਾੜੀ ਕੱਟੀ ਨਹੀਂ ਆਉਂਦੀ ਵੀਰ ਜੀ, ਚੰਗੀ ਆਉਂਦੀ ਹੈ। ਆਪਣੀ ਕੋਈ ਤਸੱਲੀ ਕਰੇ, ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਚਾਰ ਟਾਈਮ ਕਰੇ।
ਇਹ ਕੱਟੀ ਦੇ ਦਈਏ ਆਪਾਂ ਪਚਾਸੀ ਹਜ਼ਾਰ ਦੀ। ਦੁੱਧ ਉਹਨਾਂ ਦੇ ਘਰੇ ਸੀ ਦਸ ਕਿਲੋ, ਬੰਦੇ ਜਾਣ ਕਰਕੇ ਨਾ ਥੋੜਾ ਜਿਹਾ ਉਹਨਾਂ ਦੇ ਘਰੇ ਦੁੱਧ ਇੱਕ ਦੋ ਦਿਨਾਂ ਤੱਕ ਫਿਰ ਦਸ ਕਿਲੋ ਦੇ ਜੂ।
ਠੀਕ ਹੈ ਜੀ।
ਬੱਚਾ ਦਿਖਾਲਦਾ ਨਾ, ਉਹ ਬੱਚਾ ਜੀ ਫਿਰ ਦਸ ਕਿਲੋ ਦੁੱਧ ਹੀ ਕਰ ਜੂਗੀ।
ਹਾਂਜੀ, ਦਿਖਾ ਤਾ। ਅੱਛਾ, ਦਿਖਾ ਤਾ। ਹਾਂਜੀ।
ਤੇ ਸਿੰਗ ਮੂੰਹ ਦੀ ਝੋਟੀ, ਵੱਡੀ ਝੋਟੀ ਜੇ।
ਹਾਂਜੀ।
ਬਸ।
ਦੋ ਛੱਡ ਦਈਏ, ਤਿੰਨ ਉਂਗਲਾਂ ਖੜੀਆਂ ਹੋ ਗਈਆਂ, ਤਿੰਨ ਛੱਡ ਦਈਏ, ਬਿਆਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ। ਹਾਂ, ਨਾ ਨਾ, ਬਿਆਸੀ ਦੀ ਬਿਲਕੁਲ ਜਾਇਜ਼ ਰੇਟ ਹੈ ਵੀਰ ਜੀ।
ਠੀਕ ਹੈ ਜੀ, ਹਜ਼ਾਰ ਹੋਰ ਛੁੱਟ ਕੇ ਅੱਸੀ ਹਜ਼ਾਰ, ਜਮਾਂ ਜਾਇਜ਼ ਅੱਸੀ ਦੀ ਯਾਰ ਪੂਰੇ ਦੀ ਜਾਨ ਦੇ ਜਮਾਂ ਜਾਇਜ਼ ਕੀਮਤ ਕੀਤੀ ਜੇ।
ਇਕਿਆਸੀ ਦੀ। ਠੀਕ ਹੈ ਵੀਰ ਜੀ। ਪੂਰੇ ਅੱਸੀ ਦੀ। ਲਓ।
ਹੁਣ ਨਾ ਵੀਰ ਮੇਰਾ ਕੋਈ ਕਹੇ ਜ਼ਿਆਦਾ ਕੀਮਤ ਆ, ਤੇ ਅੱਠ ਨੌ ਕਿਲੋ ਦੁੱਧ ਆ, ਨਿਕਲਣਾ ਗਾਂ ਉਹ ਕਿਸੇ ਦੀ ਕਿਸਮਤ, ਪਰ ਛੋਟੀ ਕੀਮਤ ਕੀਤੀ।
ਨਹੀਂ ਨਹੀਂ, ਜਾਇਜ਼ ਆ ਵੀਰ ਜੀ। ਇੱਕੀ ਛੋਟੀ ਕੀਮਤ ਕੀਤੀ।
ਤੇ ਉਧਰ ਵੀ ਵਿਖਾ ਦਈਏ ਝੋਟੀਆਂ ਇੱਕ ਦੋ ਹੈਗੀਆਂ ਆਪਣੇ ਕੋਲ,
ਹਾਂਜੀ ਹਾਂਜੀ, ਵਿਖਾ ਦਈਏ ਵੀਰ ਜੀ। ਹਾਂਜੀ।
ਤੇ ਚੰਗੀਆਂ ਝੋਟੀਆਂ ਜੇ, ਕੁਆਲਿਟੀ ਵਾਲੀਆਂ।
ਕੁਆਲਿਟੀ ਚੱਲਦੀ।
ਆਓ ਮੰਗਲੂ ਜੀ, ਵੇਖ ਲਓ ਜੀ, ਬਾਕੀ ਸੰਪਰਕ ਕਰ ਲੇ ਕੋਈ।
ਹਾਂਜੀ ਹਾਂਜੀ ਹਾਂਜੀ। ਹਾਂ।
ਇਹ ਆਹ ਝੋਟੀ ਜੇ ਦੂਸਰਾ ਸੂਆ ਤੇ ਤਾਜੀ ਸੂਈ ਜੇ, ਇਹ ਆਪਾਂ ਫੇਰ ਵੀਡੀਓ 'ਚ ਪਾਵਾਂਗੇ।
ਠੀਕ ਹੈ ਜੀ।
ਉਦਾਂ ਆਹ ਝੋਟੀ ਜੇ ਚਾਰ ਦੰਦ ਤੇ ਵੱਡੀ ਝੋਟੀ ਜੇ, ਤੇ ਦੁੱਧ ਹੈਗਾ ਜੇ ਇਹਦੇ ਕੋਈ ਗਿਆਰਾਂ ਕਿਲੋ ਹੁਣ, ਤੇ ਮਗਰ ਕੱਟੀ ਜੇ।
ਠੀਕ ਹੈ। ਠੀਕ ਹੈ ਜੀ।
ਖੋਲਿਓ ਜੀ,
ਮਗਰ ਕੱਟੀ।
ਉਹਦੇ ਮਗਰ ਕੱਟਾ।
ਉਹਦੇ ਮਗਰ ਕੱਟਾ ਆ ਜੇ। ਆਹ ਆਹ ਛੋਟ ਖੋਲ ਕੇ ਤੋਰ ਦੇ। ਇਹ ਤੁਹਾਨੂੰ ਇੱਕ ਤੋੜ ਕੇ ਵਿਖਾਲ ਦਿੰਦੇ ਆ। ਝੋਟੀਆਂ ਦੋਵੇਂ ਬੜੀਆਂ ਚੰਗੀਆਂ, ਜੇ ਕਿਸੇ ਨੇ ਲੈਣੀਆਂ ਹੋਣ ਤਾਂ ਭਲਵਾਨ ਸਾਹਿਬ ਉਹ ਸੰਪਰਕ ਕਰ ਲੈ, ਵਿਖਾ ਲੈਣੀਆਂ।
ਬਿਲਕੁਲ।
ਕੱਟੀ ਮਗਰ ਜੇ।
ਕੱਟੀ ਮਗਰ।
ਹਾਂਜੀ, ਤੇ ਚਾਰ ਦੰਦ ਝੋਟੀ ਜੇ ਤੇ ਵੱਡੀ ਝੋਟੀ ਜੇ
ਤੇ ਗਿਆਰਾਂ ਕਿਲੋ,
ਪਰੀ ਹੋ ਜਾ ਯਾਰ ਮਗਰੋਂ।
ਫੁੱਲ ਸਾਈਜ਼।
ਗਿਆਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ,
ਠੀਕ ਹੈ ਜੀ।
ਬਹੁਤ ਚੰਗੀ ਕੱਟੀ ਜੇ,
ਠੀਕ ਹੈ ਵੀਰ ਜੀ।
ਵੱਡੀ ਝੋਟੀ, ਕੱਦ ਕਾਠ ਵਾਲੀ ਭਲਵਾਨ ਸਾਹਿਬ।
ਸਹੀ ਗੱਲ ਵੀਰ ਜੀ। ਮੰਗਲ ਜੀ, ਖੋਲ ਦੋ।
ਭਲਵਾਨ ਜੀ, ਹੌਲੀ ਜੀ ਖੁੱਲੂਗੀ ਹੁਣ।
ਚੱਲ ਮੰਗਲ ਦੀ ਨੂੰ। ਚਲੋ ਚਲੋ।
ਚੱਲ ਚੱਲ ਪੁੱਤ, ਤੋਰ ਤੋਰ ਮੰਗਲ ਮਗਰ ਵਿਖਾ ਲੇਵਾ ਲੂਆ ਥਣ ਵੇਖ ਕੱਲਾ ਕੱਲਾ ਲੱਗਾ ਕਿ ਨਹੀਂ?
ਚੱਲ ਚੱਲ ਕਰ ਮਾਰੀਏ ਚੱਲ। ਵੇਖੋ ਵੀਰ ਜੀ, ਕੱਲਾ ਕੱਲਾ ਥਣ।
ਕੱਲਾ ਕੱਲਾ
ਵੇਖੋ ਵੀਰ ਜੀ।
ਕੱਟੀ ਚੰਗੀ ਕਿ ਨਹੀਂ?
ਮੈਂ ਕਿਹਾ ਵੀਰ ਜੀ, ਪੂਰੀ ਇੱਕੋ ਜਿਹੀ ਜੰਪ।
ਕੱਟੀ ਮਗਰ ਇਹਦੇ,
ਆਪ ਵੀ ਕੱਟੀ ਤੇ ਮਗਰ ਵੀ ਕੱਟੀ ਹੈ।
ਮਗਰ ਵੀ ਕੱਟੀ।
ਸਹੀ ਗੱਲ ਵੀਰ ਜੀ।
ਦੁੱਧ ਦਊ ਝੋਟੀ ਤੇਰਾਂ ਚੌਦਾਂ ਕਿਲੋ ਪਲੂਣ ਹੀ।
ਮੈਂ ਕਿਹਾ ਬਲੂਨ ਹੱਸ ਕੇ ਜੇ ਇਹਨੇ ਨੇ ਦਿੱਤਾ ਤੇ।
ਵੇਖ ਕੱਲਾ ਕੱਲਾ ਥਣ ਲੇਵੇ ਦੇ ਦਾਣਾ ਕਿਦਾਂ, ਠੀਕ ਨਹੀਂ?
ਹਾਂਜੀ, ਸਹੀ ਗੱਲ ਵੀਰ ਜੀ। ਤੇ ਵੀਰ ਜੀ, ਇਹਦਾ ਰੇਟ?
ਵੇਖ ਰੇਟ ਇਹਦਾ ਸ਼ਾਹ ਜੀ ਇੱਕ ਚਾਲੀ, ਮਗਰ ਕੱਟੀ ਵੀ ਆਵੇ ਕਿੱਦਾਂ ਦੀ, ਵੇਖ ਕੱਟੀ ਮਗਰ।
ਠੀਕ ਹੈ ਵੀਰ ਜੀ।
ਬਾਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਚੋ ਕੇ ਲੈ ਜੇ ਹੁਣ।
ਠੀਕ ਹੈ ਜੀ।
ਹਾਂ, ਦੁੱਧ ਦਊਗੀ ਚੌਦਾਂ ਕਿਲੋ ਝੋਟੀ।
ਤਸੱਲੀ ਨਾਲ।
ਮੈਂ ਤਾਂ ਕਹਿੰਦਾ ਵੀ ਦੋ ਚਾਰ ਦਿਨ ਰੋਕ ਕੇ ਪਾਵਾਂਗੇ, ਫਿਰ ਆਪਾਂ ਫਿਰ ਦੁੱਧ ਤੇ ਚਲੋ ਚੜ ਜੂਗੀ। ਚੱਲ ਤੁਸੀਂ ਕਿਹਾ ਪਾ ਦੀ ਆ, ਦੁੱਧ ਹੁਣ ਵੀ ਦੇ ਦੂਗੀ।
ਠੀਕ ਹੈ।
ਤੇ ਦੇ ਦਾਂਗੇ ਇੱਕ ਲੱਖ ਤੇ ਚਾਲੀ ਦੀ, ਪੰਜ ਛੋੜ, ਜਾਇਜ਼ ਕੀਮਤ ਕੀਤੀ ਜੇ, ਵੱਡੀ ਝੋਟੀ ਜੇ ਇੱਕ ਪੈਂਤੀ ਦੀ।
ਕਮਾ ਪੈਂਤੀ ਪੈਂਤੀ ਦੀ ਜਾਇਜ਼ ਹੈ ਵੀਰ ਜੀ।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ, ਵੀਡੀਓ ਵੇਖਦੇ ਜੇ, ਪਿਆਰ ਕਰਦੇ ਜੇ। ਇਹਨਾਂ ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਹਾਂਜੀ।
ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ।
ਸਤਿ ਸ਼੍ਰੀ ਅਕਾਲ ਭਲਵਾਨ ਸਾਹਿਬ, ਸਾਰਿਆਂ ਦਾ ਧੰਨਵਾਦ ਵੀਰਾਂ ਦਾ।
ਸਤਿ ਸ਼੍ਰੀ ਅਕਾਲ ਵੀਰ ਜੀ। ਸਾਰਿਆਂ ਦਾ ਬਿਲਕੁਲ ਤਹਿ ਦਿਲੋਂ ਧੰਨਵਾਦ।
ਚੰਗਾ ਭਲਵਾਨ ਸਾਹਿਬ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।